क्या नाम है आपका और कहाँ के रहने वाले हो?
हम बीकानेर बाग।
नाम?
इमाम।
कहाँ से आ रहे थे और कहाँ?
गुजरात से आ रहे थे, यहाँ पठानकोट खाली करना था भट्ठे पे।
पठानकोट खाली करना था?
हाँ।
क्या था ट्रक में?
ट्रक में कोयला था।
कोयला था। और कैसे ये सारी घटना कैसे हुई, कितने बजे हुई सारी घटना?
ये सुबह में 4 बजे हो।
4 बजे?
हाँ।
कैसे हो गई घटना ये?
तो नींद का झोंका आ गया था।
नींद के झोंके की वजह से। कोई नुकसान हुआ है?
कुछ नहीं ना नुकसान हुआ।
कोई जानी नुकसान?
ना, कोई कोयले का नुकसान हुआ, गाड़ी का थोड़ा बहुत आया है, लाख 2 लाख। और ये लिफ्ट में आदमी आ गए थे।
जब ये घटना हो गई फिर क्या मतलब आपने पुलिस को फोन किया या कैसे आए लोग मदद के लिए, कैसे आए?
हम निकले थे मदद करने के लिए, लोग आ गए थे, पुलिस को फोन कर दिया, आ गई थी पुलिस।
कैसा लगा, अच्छे लोग हैं यहाँ की, मदद करते हैं?
बहुत बढ़िया, बढ़िया आदमी है, बहुत बढ़िया आदमी।
अभी कितनी देर लगेगी अपना ट्रक से खाली होने?
अब घंटा आधा घंटा वो लगेगा।
आधा घंटा।
हाँ।
ਮੇਰਾ ਨਾਮ ਜੀ ਅਮਨਦੀਪ, ਮੈਂ ਆਸਾ ਫਾਊਂਡੇਸ਼ਨ ਦਾ ਪ੍ਰੈਜ਼ੀਡੈਂਟ ਆ। ਪਿੰਡ ਮੇਰਾ ਰਣਜੀਤ ਬਾਗ ਆ ਜੀ। ਤੇ ਇਹ ਘਟਨਾ ਜਿਹੜੀ ਹੋਈ ਆ, ਇਹ ਹੋਈ ਆ ਜੀ ਜਿਹੜਾ ਬਾਈਪਾਸ ਸਿੱਧਾ ਹੀ ਸਾਡਾ ਬਰਿਆਰ ਨੂੰ ਨਿਕਲਦਾ, ਉੱਥੇ ਹੋਈ ਆ, ਟਰੱਕ ਪਲਟਿਆ ਜੀ ਸਵੇਰ ਦਾ 4:15 ਵਜੇ ਦਾ ਜੀ।
ਤੇ ਕਿਵੇਂ ਮਤਲਬ ਤੁਹਾਨੂੰ ਕਿਵੇਂ ਪਤਾ ਲੱਗਿਆ ਤੇ ਕੀ ਇਹਦੇ ਜਿਹੜੇ ਪ੍ਰੋਸੈਸ ਆ, ਕਿਵੇਂ ਮਤਲਬ ਟੀਮਾਂ ਵਗੈਰਾ ਤੇ ਪੁੱਜੀਆਂ ਐਸਐਸਐਫ?
ਸਾਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਸੀਗਾ ਕਿ ਇੱਥੇ ਟਰੱਕ ਪਲਟ ਗਿਆ ਆ ਤੇ ਉਹਦੀ ਮਦਦ ਕੀਤੀ ਜਾਵੇ, ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ, ਉਹ ਵੀ 5-7 ਮਿੰਟਾਂ 'ਚ ਉਹ ਪਹੁੰਚ ਗਈ ਆ। ਐਨਐਚਏਆਈ ਦੀ ਟੀਮ ਨੂੰ ਕੀਤਾ ਫੋਨ, ਉਹ ਵੀ ਪਹੁੰਚ ਗਈ ਆ ਜੀ ਸਾਡਾ ਸਾਥ ਦੇਣ ਵਾਸਤੇ।
ਤੇ ਕਿੰਨਾ ਕੁ ਸਮਾਂ ਲੱਗੂਗਾ ਇਹਨੂੰ ਸਹੀ ਹੁੰਦੇ ਰੋਡ ਨੂੰ?
ਇਹ ਜੀ ਜਦੋਂ ਹਾਈਡਰੇ ਮੰਗਾਏ ਆ, ਇੱਕ ਐਨਐਚ ਵਾਲੇ ਟੀਮ ਵੱਲੋਂ ਹਾਈਡਰਾ ਆਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ, ਤੇ ਉਸ ਤੋਂ ਬਾਅਦ ਵਿਦਇਨ ਕੋਈ ਅੱਧੇ ਪੌਣੇ ਘੰਟੇ ਤੱਕ, ਮਤਲਬ ਜੋ ਹਾਈਡਰਾ ਪਹੁੰਚੂਗਾ ਅੱਧੇ ਪੌਣੇ ਘੰਟੇ ਤੱਕ ਇਹ ਰੋਡ ਕਲੀਅਰ ਹੋ ਜਾਊਗਾ ਫਿਰ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਤਾਂ ਨਹੀਂ ਹੋਇਆ, ਪਰ ਮਾਲ ਦਾ ਨੁਕਸਾਨ ਜ਼ਰੂਰ ਹੋਇਆ। ਕੋਲਾ ਸੀਗਾ ਲੱਦਿਆ ਦਾ ਟਰੱਕ ਦੇ ਉੱਤੇ, ਉਹ ਨੁਕਸਾਨ ਹੋ ਗਿਆ ਤੇ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ।
ਇੱਕ ਸਾਡੇ ਪੰਜਾਬੀਆਂ ਦੀ ਬੜੀ ਆਦਤ ਮਸ਼ਹੂਰ ਆ, ਜਦੋਂ ਕੋਈ ਟਰੱਕ ਪਲਟਦਾ ਵਾ, ਜਿਵੇਂ ਸੇਬਾਂ ਦਾ ਪਲਟਿਆ ਤੇ ਸੇਬਾਂ ਦੀਆਂ ਪੇਟੀਆਂ ਚੁੱਕਣੀਆਂ ਸ਼ੁਰੂ ਕਰਤੀਆਂ, ਪਰ ਇੱਥੇ ਲੋਕ ਮਦਦ ਕਰ ਰਹੇ, ਕੋਈ ਨਵਾਂ ਹੀ ਵੇਖਣ ਨੂੰ ਮਿਲਿਆ।
ਨਹੀਂ ਜੀ ਨਹੀਂ, ਇਹ ਚਲੋ ਸਾਡੇ ਏਰੀਆ ਬੜਾ ਵਧੀਆ ਆ, ਇੱਥੇ ਇਦਾਂ ਦਾ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਆਉਂਦੇ ਆ, ਇਦਾਂ ਦਾ ਕੰਮ ਨਹੀਂ ਕਰਦੇ ਹੈਗੇ ਇੱਥੇ। ਤੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ ਤੇ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ।
ਮੇਰਾ ਨਾਮ ਭਾਜੀ ਕਾਂਸਟੇਬਲ ਕਰਨਵੀਰ ਜੇ। ਤੇ ਇਹ ਭਾਜੀ ਘਟਨਾ ਸਵੇਰ ਟਾਈਮ ਹੋਈ ਆ, 3 ਤੋਂ 4 ਵਜੇ ਦਾ ਟਾਈਮ ਹੋਈ ਆ। ਤੇ ਜਿਹੜੀ ਸਾਡੀ ਐਸਐਸਐਫ ਦੀ ਟੀਮ ਆ ਜਿਹੜੀ ਰਾਤ ਤੇ ਕੰਮ ਕਰਦੀ ਆ, ਉਹਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ, ਉਹਨਾਂ ਨੇ ਆ ਕੇ ਦੇਖਿਆ ਇਹਨੂੰ। ਉਸ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਆ ਆਪਣੀ, ਕੋਨ ਲਗਾ ਕੇ ਤੇ ਟ੍ਰੈਫਿਕ ਨੂੰ ਥੋੜਾ ਆਵਾਜਾਈ ਸੁਚਾਰੂ ਢੰਗ ਨਾਲ ਚਾਲੂ ਕੀਤੀ ਗਈ ਹੈ। ਉਸ ਤੋਂ ਬਾਅਦ ਸਵੇਰ ਦੇ ਟਾਈਮ ਵਿੱਚ ਜਦੋਂ ਇਹਨਾਂ ਨੇ ਆਪਣੇ ਮਜ਼ਦੂਰ ਵਗੈਰਾ ਬੁਲਾਏ ਆ, ਖਾਲੀ ਕਰਵਾਇਆ ਟਰੱਕ ਨੂੰ, ਤੇ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਅਸੀਂ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ। ਤੇ ਅਸੀਂ ਮੌਕੇ ਤੇ ਉਸ ਟਾਈਮ ਆ ਕੇ ਤੇ ਨਾਲ ਹੁਣ ਹਾਈਵੇ ਵਾਲੀ ਟੀਮ ਆਈ ਹੋਈ ਆ, ਉਹ ਉਹਨਾਂ ਨੇ ਉਹ ਆਪਣਾ ਜਿਹੜਾ ਪਿੱਛੇ ਐਗਜ਼ਿਟ ਲੱਗਦਾ ਉੱਥੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਦੋਂ ਹੈਡਰ ਆ ਗਿਆ, ਤੇ ਜਿਹੜਾ ਟਰੱਕ ਟਿੱਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਆ ਸੁਚਾਰੂ ਢੰਗ ਨਾਲ ਚਾਲੂ ਕਰ ਦਾਂਗੇ।
ਕੋਈ ਸਰ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਜਿਹੜਾ ਇਹਨਾਂ ਦਾ ਮਾਲੀ ਨੁਕਸਾਨ ਜ਼ਰੂਰ ਹੋਇਆ।
ਕਿੰਨੀ ਦੇਰ ਮਤਲਬ ਤੱਕ ਆ ਹੋ ਸਕਦਾ ਰੋਡ ਜਿਹੜਾ ਦੁਬਾਰਾ ਚਾਲੂ ਹੋ ਜਾਏ?
ਇਹ ਭਾਜੀ ਕੋਈ ਅੱਧਾ ਪੌਣਾ ਘੰਟਾ ਜਦੋਂ ਲੱਗ ਜੂਗਾ ਮੇਰੇ ਹਿਸਾਬ ਨਾਲ ਹੁਣ, ਕਿਉਂਕਿ ਜਦੋਂ ਵੀ ਇਹ ਖਾਲੀ ਹੋ ਗਿਆ ਤੇ ਜਦੋਂ ਜਿੰਨਾ ਟਾਈਮ ਲੱਗ ਗਿਆ ਲੋਡ ਹੋਣ ਨੂੰ, ਉਸ ਤੋਂ ਬਾਅਦ ਅਸੀਂ ਨਾਲ ਹੀ ਚਾਲੂ ਕਰ ਦਾਂਗੇ ਟ੍ਰੈਫਿਕ ਨੂੰ।
ਤੇ ਜਦੋਂ ਤੁਹਾਨੂੰ ਸੂਚਨਾ ਮਿਲੀ, ਕਿੰਨੀ ਦੇਰ ਦੇ ਵਿੱਚ ਵਿੱਚ ਟੀਮ ਇੱਥੇ ਪਹੁੰਚ ਗਈ ਹੈ?
5 ਤੋਂ 7 ਮਿੰਟ ਦੇ ਵਿੱਚ ਭਾਈ।